ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲਾਂ ਦੇ ਵਿੱਚੋਂ ਕਣਕ ਦੀ ਫਸਲ ਵੱਡੇ ਪੱਧਰ 'ਤੇ ਲੱਗੀ ਹੋਈ ਹੈ ਅਤੇ ਮੇਨ ਅਵਸਥਾ ਸ਼ੁਰੂ ਹੋਣ ਵਾਲੀ ਹੈ। ਬਹੁਤ ਜਗ੍ਹਾ 'ਤੇ ਨਿਸਾਰਾ ਹੋ ਚੁੱਕਿਆ, ਕਿਤੇ ਕਿਤੇ ਨਿਸਾਰਾ ਹੋ ਰਿਹਾ। ਬੱਲੀ ਦੇ ਵਿੱਚ ਦੋਧਾ ਅਵਸਥਾ 'ਤੇ ਜਦੋਂ ਹੀ ਕੋਈ ਫਸਲ ਹੁੰਦੀ ਹੈ ਤਾਂ ਉਦੋਂ ਉਹ ਬਹੁਤ ਹੀ ਸੋਹਲ ਅਵਸਥਾ ਹੁੰਦੀ ਹੈ। ਤਾਂ ਜੇਕਰ ਉਦੋਂ ਮਾੜਾ ਮੌਸਮ ਰਹਿੰਦਾ ਹੈਗਾ ਤਾਂ ਵੀ ਝਾੜ 'ਤੇ ਅਸਰ ਪੈਂਦਾ ਰਹਿੰਦਾ ਹੈਗਾ। ਜੇਕਰ ਆਪਾਂ ਕੋਈ ਗਲਤੀ ਕਰ ਦਿੰਦੇ ਹਾਂ, ਆਪਾਂ ਕੋਈ ਕੁਤਾਹੀ ਵਰਤਦੇ ਹੈਗੇ ਹਾਂ ਵੱਧ ਝਾੜ ਦੇ ਲਾਲਚ ਵਿੱਚ, ਤਾਂ ਵੀ ਉਹਦੇ ਝਾੜ 'ਤੇ ਅਸਰ ਪੈਂਦਾ ਹੈਗਾ। ਹੁਣ ਲਗਭਗ ਤਿੰਨ ਦਿਨ ਜਿਹੜਾ ਵਰਖਾ ਦਾ ਦੌਰ ਪੰਜਾਬ ਦੇ ਵਿੱਚ ਸ਼ੁਰੂ ਹੋਣ ਵਾਲਾ, ਕਿਤੇ ਕਿਤੇ ਤੇਜ਼ ਹਵਾਵਾਂ ਦੇ ਨਾਲ ਕਣਕਾਂ ਡਿੱਗੀਆਂ ਵੀ ਹੈਗੀਆਂ ਅੱਜ ਦੇ ਦਿਨ ਦੇ ਵਿੱਚ। ਅਤੇ ਇਸ ਅਵਸਥਾ ਦੇ ਵਿੱਚ ਨਾ ਹੀ ਤਾਂ ਆਪਾਂ ਫਸਲ ਨੂੰ ਡੋਬਾ ਲੱਗਣ ਦੇਣਾ ਹੁੰਦਾ, ਨਾ ਹੀ ਆਪਾਂ ਨੇ ਸੋਕਾ ਲੱਗਣ ਦੇਣਾ ਹੁੰਦਾ। ਪਿਛਲੀਆਂ ਕੁਛ ਵੀਡੀਓ ਦੇ ਆਧਾਰਿਤ ਇੱਕ ਸਵਾਲ ਉਪਜਿਆ ਹੈਗਾ ਕਿ ਕਣਕ ਨੂੰ ਕਿੰਨੇ ਪਾਣੀ ਲੱਗਣੇ ਚਾਹੀਦੇ ਹੈਗੇ ਆ। ਇਹ ਕੋਈ ਖਾਸ ਬੰਦਾ ਖਾਸ ਏਰੀਏ ਦੇ ਵਿੱਚ ਖੜ੍ਹ ਕੇ ਇਸ ਸਵਾਲ ਦਾ ਜਵਾਬ ਦੇ ਸਕਦਾ ਹੈਗਾ। ਇੱਕ ਸਾਰੇ ਪੰਜਾਬ ਦੇ ਵਿੱਚ ਵੱਖੋ ਵੱਖਰੇ ਟਾਈਮ ਦੇ ਵਿੱਚ ਲੱਗਣ ਵਾਲੀ ਕਣਕ ਦੇ ਲਈ ਇੱਕੋ ਹੀ ਸਵਾਲ ਦਾ ਜਵਾਬ ਨਹੀਂ ਹੋ ਸਕਦਾ ਹੈਗਾ। ਹੋ ਸਕਦਾ ਹੈਗਾ ਕਿ ਰੇਤਲੀ ਜ਼ਮੀਨ ਦੇ ਵਿੱਚ ਚਾਰ ਤੋਂ ਪੰਜ ਪਾਣੀ ਲੱਗਦੇ ਹੋਣ, ਮਰੇਟ ਮਲੇਰਕੋਟਲਾ ਜਾਂ ਹੋਰ ਜਿੱਥੇ ਵੀ ਲਾਲ ਮਿੱਟੀ ਦੀਆਂ ਜ਼ਮੀਨਾਂ ਹੈਗੀਆਂ, ਜਿੱਥੇ ਪਾਣੀ ਦੀ ਸਮਰੱਥਾ ਫੜਨ ਦੀ ਉਹਨਾਂ ਦੀ ਬਹੁਤ ਜ਼ਿਆਦਾ ਆ, ਵਾਟਰ ਹੋਲਡਿੰਗ ਕਪੈਸਿਟੀ ਬਹੁਤ ਜ਼ਿਆਦਾ ਆ ਅਤੇ ਪਾਣੀ ਨਹੀਂ ਸੁੱਕਦਾ ਹੈਗਾ, ਉੱਥੇ ਤਿੰਨ ਪਾਣੀਆਂ ਦੇ ਨਾਲ ਵੀ ਕਣਕ ਪੱਕ ਜਾਂਦੀ ਹੈ। ਪਟਿਆਲਾ ਦੇ ਦੇਵੀਗੜ੍ਹ ਏਰੀਏ ਵਿੱਚ ਬਹੁਤ ਘੱਟ ਪਾਣੀ ਲੱਗਦੇ ਹੈਗੇ ਆ। ਬਹੁਤ ਜਗ੍ਹਾ ਇਸ ਤਰ੍ਹਾਂ ਦੀ ਵੀ ਹੈਗੀ ਹੈ ਪੰਜਾਬ ਦੇ ਜਿੱਥੇ ਦੋ ਪਾਣੀਆਂ ਦੇ ਨਾਲ ਕਣਕ ਪੱਕ ਜਾਂਦੀ ਹੈਗੀ। ਸੋ ਇਹ ਕੋਈ ਪੈਟ ਫਾਰਮੂਲਾ ਨਹੀਂ ਹੈਗਾ। ਪੈਟ ਫਾਰਮੂਲਾ ਇੱਕੋ ਹੀ ਹੈ ਕਿ ਜਿੰਨਾ ਚਿਕਰ ਦਾਣਾ ਤੁਹਾਡਾ ਹਾਰਡ ਡੱਫ ਸਟੇਜ ਨਹੀਂ ਜਾਂਦਾ, ਓਨਾ ਚਿਕਰ ਮੋਇਸਚਰ ਚਾਹੀਦਾ ਹੈ। ਪਾਣੀ ਆਪਾਂ ਲਾਉਣੇ ਆ, ਆਪਣੀ ਮਜਬੂਰੀ ਹੈ। ਖਾਸ ਕਰਕੇ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਤਾਂ ਹੁਣ ਡਰਿਪ ਇਰੀਗੇਸ਼ਨ ਜਾਂ ਫੁਹਾਰਾ ਵਿਧੀ ਰਾਹੀਂ ਪਾਣੀ ਲਾਉਣਾ ਸ਼ੁਰੂ ਕਰ ਦਿੱਤਾ ਗਿਆ, ਜਿਵੇਂ ਜਿਵੇਂ ਏਰੀਏ ਬਹਾਲ ਹੋ ਰਹੇ ਆ ਖੇਤੀ ਦੇ। ਪਰ ਪੰਜਾਬ ਦੇ ਵਿੱਚ ਕਾਫੀ ਦਹਾਕਿਆਂ ਤੋਂ ਨੱਕੇ ਵੱਢਵਾਂ ਪਾਣੀ ਲੱਗ ਰਿਹਾ ਹੈਗਾ। ਤਾਂ ਆਪਾਂ ਨੂੰ ਇਹ ਚੀਜ਼ ਨਹੀਂ ਸਮਝ ਆਉਂਦੀ ਹੈਗੀ ਕਿ ਫਸਲ ਨੂੰ ਹਰੇਕ ਅਵਸਥਾ ਦੇ ਵਿੱਚ ਘੱਟ ਜਾਂ ਵੱਧ ਨਮੀ ਦੀ ਮਾਤਰਾ ਚਾਹੀਦੀ ਹੈ, ਨਾ ਕਿ ਖੜ੍ਹਿਆ ਹੋਇਆ ਪਾਣੀ ਚਾਹੀਦਾ ਹੈ, ਭਾਵੇਂ ਕਿ ਝੋਨੇ ਦੀ ਫਸਲ ਹੀ ਕਿਉਂ ਨਾ ਹੋਵੇ। ਅਤੇ ਕਣਕ ਦੀ ਫਸਲ ਦੇ ਵਿੱਚ ਵੀ ਜਿੰਨਾ ਚਿਰ ਦੁੱਧ ਆ ਆਠਰ ਕੇ ਕਣਕ ਦੇ ਦਾਣੇ ਦੀ ਪ੍ਰੋਪਰ ਸ਼ੇਪ ਨਹੀਂ ਬਣਦੀ, ਓਨਾ ਚਿਰ ਆਪਾਂ ਨੂੰ ਬਹੁਤ ਵਧੀਆ ਸਿੱਲ੍ਹਾ ਮੌਸਮ ਚਾਹੀਦਾ। ਹੈਪੀ ਸੀਡਰ ਵਾਲੀ ਕਣਕ ਹੈ ਜਾਂ ਤੁਹਾਡੀ ਮਲਚਿੰਗ ਵਾਲੀ ਕਣਕ ਆ, ਉਹਦੀਆਂ ਜੜ੍ਹਾਂ ਦੇ ਦੁਆਲੇ ਨਮੀ ਦੀ ਮਾਤਰਾ ਘਟਣ ਦਾ ਕੋਈ ਚਾਂਸ ਨਹੀਂ ਹੁੰਦਾ। ਜ਼ਿਆਦਾ ਗਰਮੀ ਪੈਣ ਦੇ ਹਾਲਾਤਾਂ ਵਿੱਚ ਵੀ ਉੱਥੇ ਝਾੜ ਵਧੀਆ ਆਉਂਦੇ ਹੈਗੇ ਆ, ਦਾਣੇ ਦੀ ਜਿਹੜੀ ਅਵਸਥਾ ਉਹ ਸਹੀ ਸਮੇਂ 'ਤੇ ਪੂਰੀ ਹੁੰਦੀ ਹੈ। ਜੇਕਰ ਆਪਾਂ ਹੁਣ ਕਣਕ ਪਿਛਲੇ ਚਾਰ ਮਹੀਨਿਆਂ ਤੋਂ ਪਾਲ ਰਹੇ ਹੈਗੇ ਆ, ਕਿੰਨੀ ਜ਼ਿਆਦਾ ਉਹਦੀ ਆਪਾਂ ਖਾਤਰਗੀਰੀ ਕੀਤੀ ਹੈਗੀ ਆ, ਪਰ ਜਿਹੜੀ ਦਾਣਾ ਬਣਨ ਤੋਂ ਲੈ ਕੇ ਦਾਣਾ ਪੱਕਣ ਤੱਕ ਇਹ ਅਵਸਥਾ ਛੋਟੀ ਹੋ ਜਾਂਦੀ ਹੈ, ਕਾਹਲੀ ਦੇ ਵਿੱਚ ਫਸਲ ਦਾਣਾ ਪਕਾਉਂਦੀ ਹੈਗੀ ਆ, ਤਾਂ ਉਹਦੇ ਝਾੜ 'ਤੇ ਮਾੜਾ ਅਸਰ ਪੈਂਦਾ ਹੈਗਾ। ਸੋ ਕਹਿਣ ਦਾ ਮਤਲਬ ਵੀ ਜਿਹੜੀਆਂ ਕਣਕਾਂ ਦੇ ਵਿੱਚ ਕੋਲ ਬਿਲਕੁਲ ਪਾਣੀ ਨਹੀਂ ਲੱਗਿਆ, ਤਾਂ ਇਹ ਬਰਸਾਤੀ ਦਿਨਾਂ ਤੋਂ ਬਾਅਦ ਜਿਉਂ ਹੀ ਦਿਨ ਮੌਸਮ ਖੁੱਲ੍ਹਦਾ ਹੈਗਾ, ਘੱਟ ਮੀਂਹ ਪੈਣ ਦੀ ਹਾਲਤ ਵਿੱਚ ਚੰਗੇ ਪਾਣੀ ਦੇਣੇ ਚਾਹੀਦੇ ਹੈਗੇ ਆ ਅਤੇ ਜੁੜਵੇਂ ਪਾਣੀ ਦੇਣੇ ਚਾਹੀਦੇ। ਰੇਤਲੀਆਂ ਜ਼ਮੀਨਾਂ ਦੇ ਵਿੱਚ ਹਰ ਵੀਹ ਦਿਨ ਬਾਅਦ, ਅਗਰ ਕੋਈ ਵਰਖਾ ਦਾ ਸਪੈਲ ਨਹੀਂ ਲੱਗਦਾ ਹੈਗਾ, ਅਤੇ ਭਾਰੀਆਂ ਜ਼ਮੀਨਾਂ ਦੇ ਵਿੱਚ ਅਠਾਈ ਤੋਂ ਪੈਂਤੀ ਦਿਨ ਦੇ ਵਿੱਚ ਇੱਕ ਪਾਣੀ ਦੇਣਾ ਚਾਹੀਦਾ। ਮਗਰਲੇ ਦੋ ਪਾਣੀ ਜੁੜਵੇਂ ਲੱਗਣੇ ਚਾਹੀਦੇ ਆ, ਤਾਂ ਕਿ ਪੂਰਬੀ ਹਵਾਵਾਂ ਜਿਹੜੀਆਂ ਜ਼ਿਆਦਾ ਸਪੀਡ ਨਾਲ ਵਗਦੀਆਂ ਹਨ ਇਹਨਾਂ ਦੇ ਦਿਨਾਂ ਵਿੱਚ, ਫ ਫਰਵਰੀ ਦਾ ਆਖਰੀ ਪੰਦਰਵਾੜਾ ਅਤੇ ਸਾਰਾ ਮਾਰਚ ਲਗਭਗ ਹਵਾਵਾਂ ਦਾ ਜਿਹੜਾ ਵਹਿਣ ਆ ਉਹ ਦਿਨ ਸਮੇਂ ਜ਼ਿਆਦਾ ਹੁੰਦਾ। ਸੋ ਪਾਣੀ ਲਾਉਣ ਦਾ ਜਿਹੜਾ ਕੰਮ ਹੈਗਾ ਉਹ ਰਾਤ ਨੂੰ ਲਗਾਇਆ ਜਾਵੇ। ਪਰ ਜਦੋਂ ਵੀ ਕੋਈ ਵਰਖਾ ਦਾ ਇਸ ਤਰ੍ਹਾਂ ਵੈਸਟਰਨ ਡਿਸਟਰਬੈਂਸ ਜਾਂ ਕੋਈ ਹੋਰ ਤਰੀਕੇ ਦਾ ਸਪੈਲ ਲੱਗਦਾ ਹੈਗਾ, ਤਾਂ ਉਹਦੇ ਵਿੱਚ ਕੁਝ ਖਾਸ ਏਰੀਆ ਦੇ ਵਿੱਚ ਵਰਖਾ ਦੀ ਆਮਦ ਹੁੰਦੀ ਹੈ ਅਤੇ ਹਵਾਵਾਂ ਦਾ ਜਿਹੜਾ ਗੇੜ ਹੈਗਾ ਉਹ ਕਾਫੀ ਗਤੀ ਵਾਲਾ ਹੁੰਦਾ, ਜਿਹਦੇ ਕਰਕੇ ਭਾਰੀਆਂ ਫਸਲਾਂ ਡਿੱਗ ਵੀ ਪੈਂਦੀਆਂ ਹੈਗੀਆਂ। ਅਤੇ ਲੰਬੇ ਕਿਆਰਿਆਂ ਦੀ ਖੇਚਲ ਨਾ ਕਰਿਆ ਕਰੋ। ਮੈਂ ਬਹੁਤ ਸਾਰੇ ਖੇਤਾਂ ਦੇ ਵਿੱਚ ਵਿਜਿਟ ਕਰਦਾ, ਫਾਰਮਰ ਦੇਖਦਾ ਹੈਗਾ ਕਿ ਤਿੰਨ ਤਿੰਨ ਏਕੜ, ਪੰਜ ਪੰਜ ਏਕੜ ਦੇ ਵੀ ਕਿਆਰੇ ਲਾਏ ਹੁੰਦੇ ਨੇ। ਹਾਲਾਂਕਿ ਜਿਹੜਾ ਪ੍ਰੋਪਰ ਸਹੀ ਤਰੀਕਾ ਹੈਗਾ ਉਹ ਚਾਰ ਕਨਾਲ ਤੋਂ ਲੈ ਕੇ ਤੁਸੀਂ ਅੱਠ ਕਨਾਲ ਤੱਕ ਇੱਕ ਕਿਆਰਾ ਲਾ ਸਕਦੇ ਹੋ, ਵਧੀਆ ਬਣਾ ਸਕਦੇ ਹੋ। ਪਰ ਮੈਂ ਦੇਖ ਰਿਹਾ ਕਿ ਸੁਪਰ ਸੀਡਰ ਜਾਂ ਲੰਬੀਆਂ ਉਸਰੀਆਂ ਵਾਲੇ ਖੇਤ ਪੰਜ ਪੰਜ ਕਿੱਲਿਆਂ ਦੇ ਵੀ ਕਿਆਰੇ ਬਣੇ ਹੋਏ ਨੇ, ਜਿਹਨੂੰ ਪਾਣੀ ਲੱਗਣ ਦੇ ਵਿੱਚ ਬਹੁਤ ਟਾਈਮ ਲੱਗਦਾ, ਪਾਣੀ ਲੱਗਣ ਤੋਂ ਬਾਅਦ ਸੁੱਕਣ ਦੇ ਵਿੱਚ ਵੀ ਉਸ ਤੋਂ ਵੱਧ ਟਾਈਮ ਲੱਗਦਾ। ਜਿਹੜਾ ਇਹ ਸਮਾਂ ਹੁੰਦਾ ਜਦੋਂ ਤੱਕ ਜ਼ਮੀਨ ਦੇ ਵਿੱਚ ਹਵਾ ਨਿਕਲ ਕੇ ਪਾਣੀ ਖੜ੍ਹਾ ਹੁੰਦਾ, ਉਹ ਕਣਕ ਦੀ ਫਸਲ ਦੇ ਲਈ ਕੋਈ ਸੁਖਾਵਾਂ ਮੌਸਮ ਜਾਂ ਵਾਤਾਵਰਨ ਜੜ੍ਹਾਂ ਦੇ ਦੁਆਲੇ ਨਹੀਂ ਪੈਦਾ ਕਰਦਾ ਹੈਗਾ। ਸੋ ਜਿਹੜਾ ਇਹ ਸਮਾਂ ਹੈਗਾ ਕਣਕ ਦੀ ਫਸਲ ਦੇ ਉੱਤੇ ਵਾਟਰ ਮੈਨੇਜਮੈਂਟ ਦਾ, ਅਤੇ ਉਹ ਵਰਖਾ ਦੇ ਧਿਆਨ ਵਿੱਚ ਰੱਖ ਕੇ ਕਰ ਸਕਦੇ ਹੋ। ਜੇਕਰ ਤੁਹਾਡੀ ਕੋਈ ਕਣਕ ਦੇ ਉੱਪਰ ਕੋਈ ਤਾਕਤ ਵਾਲੀ ਸਪਰੇਅ, ਪੋਟਾਸ਼ ਦੀ ਸਪਰੇਅ ਜਾਂ ਕੋਈ ਫੰਗੀਸਾਈਡ ਜਾਂ ਕੋਈ ਹੋਰ ਤਰ੍ਹਾਂ ਦਾ ਪ੍ਰੋਡਕਟ ਤੁਸੀਂ ਸਪਰੇਅ ਕਰਨ ਜਾ ਰਹੇ ਹੋ, ਜਾਂ ਵਾਤਾਵਰਨ ਦੇ ਵਿੱਚ ਗਰਮੀ ਦਾ ਪ੍ਰਭਾਵ ਘੱਟ ਕਰਨ ਵਾਲੇ ਤੱਤ ਜਿਵੇਂ ਕੋਈ ਸੈਲੀਸਿਲਿਕ ਐਸਿਡ ਤੁਸੀਂ ਸਪਰੇਅ ਕਰਨ ਜਾ ਰਹੇ ਹੈਗੇ ਹੋ, ਤਾਂ ਵਰਖਾ ਦੇ ਦਿਨਾਂ ਵਿੱਚ ਇਸ ਨੂੰ ਰੋਕ ਲਵੋ। ਜਦੋਂ ਹੀ ਮੌਸਮ ਸਾਫ਼ ਹੁੰਦਾ, ਆਪਾਂ ਉਸ ਦੇ ਲਈ ਇੱਕ ਅਲੱਗ ਸਪੈਸ਼ਲ ਵੀਡੀਓ ਜ਼ਰੂਰ ਕਰਾਂਗੇ। ਇੱਕ ਘਰ ਦੇ ਲਈ ਜਿਹੜੀ ਤੁਸੀਂ ਕਣਕਾਂ ਰੱਖਣੀਆਂ ਹੈਗੀਆਂ, ਭਾਵੇਂ ਤੁਸੀਂ ਬੀਜ ਪੈਦਾ ਕਰਨਾ ਹੈਗਾ, ਭਾਵੇਂ ਤੁਸੀਂ ਆਪਣੇ ਘਰ ਦੇ ਲਈ ਬੀਜ ਦੇ ਵਿੱਚੋਂ ਖਾਣ ਲਈ ਕਣਕ ਵਰਤਣੀ ਹੈਗੀ, ਤਾਂ ਉਹ ਵੀ ਤੁਹਾਨੂੰ ਇੱਕ ਅਲੱਗ ਵੀਡੀਓ ਦੇ ਰਾਹੀਂ ਜਾਣਕਾਰੀ ਦਿੱਤੀ ਜਾਊਗੀ, ਉਸ 'ਤੇ ਵੀ ਜ਼ਰੂਰ ਗੌਰ ਕਰਿਓ। ਇੰਸਟਾਗ੍ਰਾਮ, ਫੇਸਬੁੱਕ, YouTube 'ਤੇ ਬਣੇ ਰਹੋ। ਸਾਰੇ ਵੀਰਾਂ ਦਾ ਬਹੁਤ ਧੰਨਵਾਦ, thank you.